ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਹੀ ਬਾਈ ਸੂਈਆਂ ਵੀ ਆ ਤੇ ਤਿੰਨਾਂ ਦੀ ਵੀ ਬਾਈ ਚਵਾਈ ਕਰਕੇ ਦਿਖਾਊਗਾ। ਬਾਈ ਪਹਿਲੇ ਨੰਬਰ ਵਾਲੀ ਖੋਲ ਲਾ। ਪਿੰਡ ਬਾਈ ਰਾਜਗੜ੍ਹ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਪਿੰਡ ਬਾਈ ਸਲਾਤਪੁਰਾ ਤੇ ਭਦੌੜ ਨੇੜੇ ਰਹਿ ਜਾਂਦਾ। ਜੇ ਬਾਈ ਬਰਨਾਲੇ ਤੋਂ ਬਾਦੇਖਾਨੇ ਨੂੰ ਜਾਣਾ ਹੋਵੇ, ਉਹ ਰੋਡ ਦੇ ਉੱਪਰ ਆਉਂਦਾ ਪਿੰਡ ਰਾਜਗੜ੍ਹ, ਬੁਰਜ ਵੀ ਕਹਿੰਦੇ ਆ ਨਾ ਬਾਈ। ਠੀਕ ਆ ਬਾਈ।
ਲੈ ਦਿਖਾਓ ਜੀ।
ਹਾਂ, ਮੋਬਾਈਲ ਨੰਬਰ ਬੋਲ ਦੇ ਬਾਈ।
8195504241। 41 ਜੀ, ਹਾਂ।
8195804241 ਹਨਾ। ਖੋਲ ਲਿਆ ਬਾਈ, ਤੋਰ ਦੇ। ਕਿਹੜਾ ਸੂਆ ਸੂਈ ਆ ਬਾਈ?
ਇਹ ਦੂਜਾ ਸੂਆ ਡਾਕਟਰ ਸਾਹਿਬ ਜੀ।
ਕਦੋਂ ਸੂਈ ਆ ਬਾਈ?
ਇਹਨੂੰ ਜੀ ਆਪਾਂ ਝੂਠ ਨਹੀਂ ਮਾਰ ਕੇ ਦੇਣਾ, ਮਹੀਨੇ ਕੁ ਦੀ ਸੂਈ ਵੀ ਆ, ਨਹੀਂ ਆਪਾਂ ਬੱਚਾ ਲਾ ਕੇ ਦੇਣੀ ਆ।
ਠੀਕ ਆ, ਬੱਚਾ ਹੈਗਾ ਉਮਰੇ ਦਾ?
ਹਾਂ ਨਾ,
ਠੀਕ ਆ, ਕੱਦ ਫੁੱਲ ਆ, ਪ੍ਰਿੰਟ ਪ੍ਰੁੰਟ ਚੰਗਾ। ਮੈਂ ਕਹਿੰਦਾ ਬਈ ਨਗੀਨਾ ਹੀ ਆ।
ਮੈਂ ਆ ਮੈਨੂੰ ਤਾਂ ਜੀ ਪਤਾ ਨਹੀਂ ਤੂੰ ਪੜਿਆ ਵਾ ਕੈ ਫੁੱਟ ਲੰਮੀ ਹੋ ਜੀ। ਹਾਂ ਹਾਂ ਨਾ, ਪ੍ਰਿੰਟ ਦਾ ਤਾਂ ਕੋਈ ਅੰਤ ਹੀ ਨਹੀਂ ਮੂੰਹ ਦਾ।
ਸਹੀ ਗੱਲ ਆ, ਫੁੱਲ ਲੰਬਾਈ ਆ ਤੇ ਕੱਦ ਚੰਗਾ, ਪ੍ਰਿੰਟ ਚੰਗਾ, ਥਣ ਬਹੁਤ ਚੰਗਾ।
ਲਾ ਜੀ ਦੇਖੋ ਲੈ, ਦੁੱਧ ਜੀ ਹਲੇ 9 ਕਿਲੋ ਚੋ ਕੇ ਦੇਵਾਂਗੇ ਡੰਗ ਦਾ।
ਕਿੰਨਾ ਦੁੱਧ ਆ ਹੁਣ ਨੈਟ? ਠੀਕ ਆ, ਯਾਨੀ ਕਿ ਦੋਨੇ ਡੰਗਾਂ ਦਾ 18 ਲੀਟਰ ਆ।
ਹਾਂ ਹਾਂ ਜੀ, ਹੁਣ ਉਹ ਕਈ ਵਾਰੀ 20 ਵੀ ਕਰਦੇ ਜੀ, ਮਾੜੀ ਜਿਹੀ ਠੰਡ ਹੋ ਜਾਂਦੀ, ਜਿਵੇਂ ਅੱਜ ਮੀਂਹ ਪੈ ਗਿਆ ਤੇ ਨਹੀਂ 9 ਕਿਲੋ ਦਾ ਨੈਟ ਆ ਜਮਾ ਜੀ।
ਲੈ ਚੱਲ ਬਈ, 9 ਲੀਟਰ ਜਿਹੜਾ ਡੰਗ ਦਾ ਦੁੱਧ ਤਿਆਰ ਆ, 18 ਲੀਟਰ ਮੰਨ ਕੇ ਬਾਈ ਨਾਲ ਸੌਦਾ ਕਰ ਲਿਓ। ਤੇ ਚਵਾਈ ਆ ਜਿਹੜੀ ਹੁਣ ਕਰਕੇ ਦਿਖਾਵਾਂਗੇ। ਤੇ ਮੁੱਲ ਕੀ ਆ ਇਹਦਾ ਬਾਈ?
ਹੁਣ ਫੋਨ ਤੇ ਹੀ ਕਰ ਦਿਆਂਗੇ ਜੀ।
ਜਾਇਜ਼ ਹੋਊਗਾ?
ਮਹਾਰਾਜ ਜੀ ਪੜਾਕਾ ਹੀ ਪਾਉਣਾ, ਉਹ ਲੰਮੀ ਦੱਸ ਦਿਓ ਜੀ ਕਿੰਨੇ ਫੁੱਟ ਹੋ।
ਸਹੀ ਗੱਲ ਆ, ਲੰਬਾਈ ਬਹੁਤ ਆ।
ਹਾਂ,
2 ਨੰਬਰ ਵਾਲੀ ਖੋਲ ਦੇ ਬਾਈ। ਕਿਹੜਾ ਸੂਆ ਸੂਈ ਆ ਬਾਈ?
ਇਹ ਦੂਜਾ ਸੂਈ ਵੀ ਆ ਜੀ। ਆਹ ਪਹਿਲਾ ਨਾ ਬੈਠ ਜੀ।
ਇਹ ਪਹਿਲਾ ਸੂਆ ਹੈ।
ਹਾਂ ਜੀ, ਆਹ ਪਹਿਲਾ ਜੀ।
ਕਦੋਂ ਸੂਈ ਆ ਬਾਈ ਇਹ?
ਇਹਨੂੰ ਤਾਂ ਹੋ ਗਏ ਜੀ 20 ਕੁ ਦਿਨ ਸੂਈ ਨੂੰ, ਬੱਚਾ ਮਰ ਗਿਆ ਗਰਮੀ ਨਾਲ, ਝੂਠ ਮਾਰ ਕੇ ਆਪਾਂ ਦੇਣੀ ਨਹੀਂ ਜਮੇ, ਕੋਈ ਵੀ ਗਾਂ ਨਹੀਂ ਬੱਚਾ ਲਾ ਕੇ ਦੇਣੀ।
20 ਕੁ ਦਿਨ ਹੋ ਗਏ। ਠੀਕ ਆ, ਸਹੀ ਗੱਲ ਆ ਬਾਈ। ਦੁੱਧ ਕਿੰਨਾ ਹੁਣ ਨੈਟ?
ਇਹਦੇ ਥੱਲੇ ਜੀ 16 ਕਿਲੋ ਚੋ ਕੇ ਦੇਵਾਂਗੇ।
ਨੈਟ ਤਿਆਰ ਆ।
ਹਾਂ ਜੀ,
ਕੱਦ ਚੰਗਾ, ਰੰਗ ਰੂਪ ਚੰਗਾ, ਥਣ ਹਵਾਨਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੇਸ ਬੜਾ ਪਿਆਰਾ ਬਾਈ।
ਲੈ ਮੂੰਹ ਸਿਰ ਬੱਚੀ ਦਾ ਦੇਖੋ ਇਹਦਾ ਵੀ। ਲੈ
ਬਾਕੀ ਚਵਾਈ ਆ ਜਿਹੜੀ ਇਹਦੀ ਵੀ ਕਰਕੇ ਦਿਖਾਵਾਂਗੇ।
ਹਾਂ, ਫੋਨ ਤੇ ਹੀ ਹੋਊਗਾ ਜੀ।
ਮੁੱਲ ਇਹਦਾ ਫੋਨ ਤੇ ਹੋ ਜੂ। ਮੁੱਲ ਬਾਈ ਇਹਦਾ ਫੋਨ ਤੇ ਹੋ ਜੂ। ਮੁੱਲ ਆ ਜਿਹੜਾ ਬੈੜਾਂ ਦੇ ਹਿਸਾਬ ਨਾਲ ਜਾਇਜ਼ ਹੋਣਗੇ। ਅੱਗੇ ਬਾਈ 3 ਨੰਬਰ, ਕਿਹੜਾ ਸੂਆ ਸੂਈ ਵੀ ਆ ਬਾਈ?
ਉਹ ਵੀ ਪਹਿਲਾਂ ਹੀ ਆ ਜੀ, ਇਹ ਵੀ ਪਹਿਲਾਂ ਹੀ ਆ।
ਠੀਕ ਆ, ਕਿੰਨਾ ਟਾਈਮ ਹੋ ਗਿਆ ਉਹਨੂੰ ਸੂਈ ਨੂੰ ਬਾਈ?
ਇਹਨੂੰ ਵੀ ਜੇ ਇਹਨਾਂ ਨੂੰ 20-20 ਦਿਨ ਹੋ ਗਏ ਜੀ ਜੋੜੇ ਨੂੰ ਸੂਈਆਂ ਨੂੰ।
ਠੀਕ ਆ ਬਾਈ,
ਹਾਂ, ਬੱਚੇ ਮਰ ਕੇ ਗਰਮੀ ਬਾਹਲੀ ਸੀ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂ, ਝੂਠ ਮਾਰ ਕੇ ਨਹੀਂ ਆਪਾਂ ਵੇਚਿਆ ਅੱਜ ਤੱਕ ਪਸ਼ੂ। ਉਹਨੂੰ ਬਾਹਰ ਨੂੰ ਮਹੀਨਾ ਹੋ ਗਿਆ ਚਿੱਟੀ ਨੂੰ।
ਠੀਕ ਆ ਬਾਈ। ਫੇਸ ਚੰਗਾ ਕਰਮ ਵਾਲੀ ਦਾ। ਇਹਦੇ ਥੱਲੇ ਕਿੰਨਾ ਦੁੱਧ ਆ ਬਾਈ?
ਹਾਂ, ਇਹਦੇ ਥੱਲੇ ਵੀ ਇੰਨਾ ਹੀ ਆ ਜੀ।
ਇੰਨਾ ਹੀ ਆ।
ਹਾਂ ਜੀ,
ਠੀਕ ਆ, ਫੇਸ ਚੰਗਾ, ਬੋਦੀ ਚੰਗੀ ਆ, ਪ੍ਰਿੰਟ ਚੰਗਾ, ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਥਣ ਚੰਗਾ ਲੱਗਿਆ। ਮੋੜ ਲਿਆ ਬਾਈ।
ਥਣ ਥੂਣ ਦਾ ਤਾਂ ਜੀ ਕੋਈ ਲੇਖਾ ਹੀ ਨਹੀਂ ਬੱਚੀ ਦਾ।
16 ਲੀਟਰ ਇਹਦੇ ਥੱਲੇ।
ਹਾਂ, ਭਾਵੇਂ ਇੱਥੇ ਖੜਾ ਕੇ ਚੋਲੇ ਜੀ।
ਲੈ ਇੱਥੇ ਖੜਾ ਕੇ ਬਹਿ ਜਾ, ਕੋਈ ਚੱਕਰ ਹੀ ਨਹੀਂ, ਹਿੱਲਣਾ ਕਰਮ ਵਾਲੀ ਨੇ ਹੈ।
ਲੈ ਨਾ, ਹਾਂ, ਐਡੀ ਠੰਡੀ ਬੱਚੀ ਆ ਜੀ।
ਮੋੜ ਲਿਆ ਬਾਈ। ਮੁੱਲ ਇਹਦਾ ਵੀ ਫੋਨ ਤੇ ਹੋ ਜਾ।
ਫੋਨ ਤੇ ਹਾਂ ਜੀ। ਲੈ ਮੂੰਹ ਸਿਰ ਦੇਖੋ ਕਿੰਨਾ ਸੋਹਣਾ ਬੱਚੀ ਦਾ।
ਚਵਾਈ ਬਾਈ ਇਹਦੀ ਵੀ ਕਰਕੇ ਦਿਖਾਵਾਂਗੇ, ਮੁੱਲ ਆ ਇਹਦਾ ਵੀ ਫੋਨ ਤੇ ਹੋ ਜਾਊਗਾ। ਲੈ ਚੱਲ ਬਾਈ, ਤੋਰਾ ਤਾਰਾ ਚੰਗਾ। ਪਹਿਲਾਂ ਤੋਰ ਕੇ ਦਿਖਾਈਆਂ ਤਿੰਨੇ ਤੇ ਦੁੱਧ ਬਾਅਦ ਪੁੱਛਿਆ ਹਨਾ, ਸੂਆ ਪੁੱਛਿਆ।
ਪੱਠੇ ਛੱਡ ਦੇ ਮੰਦ ਟੁੱਟਿਆ ਜਦੋਂ।
ਤੇ ਬਾਕੀ ਕੰਟੈਕਟ ਨੰਬਰ ਆ ਬਾਈ ਦਾ ਸਕਰੀਨ ਤੇ ਵੀ ਚੱਲ ਰਿਹਾ, ਨੋਟ ਕਰ ਲਓ ਬਾਈ। ਤੇ ਬਾਕੀ ਚਵਾਈ ਕਰਕੇ ਦਿਖਾਉਂਦੇ।
ਬਾਕੀ ਬਾਈ ਫੇਸਬੁੱਕ ਤੇ ਲਾਈਵ ਚੱਲ ਰਿਹਾ ਹੈਗਾ ਹਨਾ, ਜਦੋਂ ਮਰਜ਼ੀ ਵੇਖ ਲਿਓ। ਨਿਆਣਾ ਪਾ ਲਵੇ ਹਨਾ, ਮੱਛਰ ਮੱਖੀ ਹੋ ਜਾਣਾ, ਨਿਆਣਾ ਜ਼ਰੂਰੀ ਹੈ।
ਹਾਂ ਜੀ ਹਾਂ ਜੀ,
ਚੱਲ ਬਈ।
ਨਹੀਂ ਨਹੀਂ, ਨਿਆਣਾ ਤਾਂ ਜ਼ਰੂਰੀ ਆ ਜੀ।
ਕੱਦ ਚੰਗਾ, ਰੰਗ ਰੂਪ ਬਹੁਤ ਚੰਗਾ।
ਮੈਂ ਕਹਿੰਦਾ ਜੀ ਕੋਈ ਅੰਤ ਹੀ ਨਹੀਂ।
ਬਾਈ ਦੀ ਗੱਲ ਸਹੀ ਹੈ, ਲੰਬਾਈ ਲੰਬੋਈ ਤੇ ਕੱਦ ਵੱਡ ਫੁੱਲ ਚੰਗਾ, ਥਣ ਲੇਵਾ ਕਮਾਲ।
ਮੈਂ ਆਹ ਦੇਖੋ ਐ ਆਉਂਦੀ ਆ ਜੀ ਲੰਮੀ ਲਾ, ਹੱਥ ਵੀ ਨਹੀਂ ਆਉਂਦੇ ਦੋਵੇਂ ਐ ਕਰਕੇ, ਐਨੀ ਲੰਮੀ ਆ ਜੀ।
ਲੈ ਸਹੀ ਗੱਲ ਆ ਬਾਈ, ਸਹੀ ਗੱਲ। ਬਾਕੀ ਚਵਾਈ ਨੇੜ ਤੋਂ ਵੀਰੇ ਚੈੱਕ ਕਰਵਾਉਂਦੇ ਆ। ਲੈ ਦੋਨੇ ਪਾਸੇ ਬਹਿ ਕੇ ਬਾਈ ਦੀ ਜਿੰਨੀਆਂ ਵੀਡੀਓ ਪਾਈਆਂ ਬਾਈ ਦੀ ਇੱਕ ਖਾਸੀਅਤ ਆ, ਦੋਨੇ ਪਾਸੇ ਬਹਿ ਕੇ ਚਵਾਈ ਕਰਦਾ ਹੈਗਾ ਹਨਾ।
ਮੈਂ ਕਿਹਾ ਜੀ ਕੋਈ ਸਾਰੀਆਂ ਵੀ ਪਹਿਲੇ ਹੋਵੇ ਦੂਜੇ ਹੋਵੇ ਚਵਾਈ ਆਪਾਂ ਹੀ ਕਰਨੀ ਆ।
ਖੱਟਰ ਪਸ਼ੂ ਨਹੀਂ ਲੈਂਦਾ ਹਨਾ ਵੀਰੇ ਤੂੰ।
ਨਾ ਜੀ ਨਾ ਨਾ,
ਖੱਟਰ ਪਸ਼ੂ ਨਹੀਂ ਬਾਈ ਕਹਿੰਦਾ ਆਪਾਂ ਲੈਂਦੇ, ਪਸ਼ੂ ਉਹ ਲੈਂਦਾ ਜਿਹਦੀ ਦੋਨੇ ਪਾਸੇ ਬਹਿ ਕੇ ਚਵਾਈ ਹੋ ਜੇ।
ਆਹ ਬੈਠ ਤਾਂ ਜੀ ਜਿਹਦੇ ਘਰੇ ਬਾਗੀ ਰੰਗ ਹੀ ਲਾ ਦੇਣੇ।
ਹਾਂ, ਰੰਗ ਰੂਪ ਬਹੁਤ ਚੰਗਾ ਬਈ, ਸਨੱਕ ਪਾਉਣਾ ਬਹੁਤ ਚੰਗਾ ਬੈੜ ਦੇ ਵਿੱਚ।
ਹਾਂ ਬਾਂਗਾ ਜੀ ਕੋਈ ਅੰਤ ਹੀ ਨਹੀਂ।
ਲੈ ਬਾਈ ਆਰਡਰ ਦਿਖਾਉਂਦੇ ਆ ਨੇੜ ਤੋਂ, ਥਣ ਦਿਖਾਉਂਦੇ ਆ।
ਹਾਂ ਨਾ ਦੇਖੋ ਜੀ ਲਾ, ਕੋਈ ਅੰਤ ਹੀ ਨਹੀਂ ਜੀ।
ਪਹਿਲਾਂ ਥਣ ਦਾ ਸਾਈਜ਼ ਚੈੱਕ ਕਰੋ, ਕਿਆ ਬਾਤ ਹੈ। ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ ਪੀੜੀ ਦੇ ਪਾਵੇ ਵਰਗੇ ਥਣ ਤੇ ਬਾਲਟੀ ਬਈ ਖਾਲੀ ਆ। ਹਾਂ ਬਈ ਕੋਈ ਨੀ।
ਬਾਲਟੀ ਦਾ ਐਂ ਡਰ ਰਹਿੰਦਾ ਵੀ ਮੋਰੀ ਨਾ ਹੋ ਜਾਏ।
ਅੱਛਾ।
ਆ ਇੰਨੀ ਮੋਟੀ ਚਵਾਈ ਆ ਨਾ।
ਲੈ ਬਾਈ ਡਰਦਾ, ਕਹਿੰਦਾ ਕਿਤੇ ਬਾਲਟੀ ਚ ਮੋਰੀ ਨਾ ਹੋ ਜੇ, ਇੰਨੀ ਕੁ ਚੰਗੀ ਚਵਾਈ ਆ।
ਹਾਂ ਲਾ ਨਾ,
ਲੈ ਕਿਆ ਬਾਤ ਆ ਬਾਈ। ਮੈਂ ਕਹਿੰਦਾ ਬਾਈ ਮਸ਼ੀਨ ਵੀ ਨਹੀਂ ਇੰਨੀ ਛੇਤੀ ਚੋਂਦੀ ਹੋਣੀ ਨਾ।
ਮੈਂ ਕਹਿੰਦਾ ਨਹੀਂ ਜੀ ਨਾ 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 ਜੀ, ਮਸ਼ੀਨ ਇਹਦੀ ਕੀ ਰੀਸ ਕਰੂ ਜੀ।
ਸਹੀ ਗੱਲ ਆ ਬਾਈ, ਮਸ਼ੀਨ ਵੀ ਨਹੀਂ ਇੰਨੀ ਛੇਤੀ ਚਵਾਈ ਕਰਦੀ ਹੋਣੀ। ਬਾਕੀ ਠੰਡੀ ਆ, ਲੈ ਮੌਜ ਨਾਲ ਪੱਠੇ ਖਾਈ ਜਾਂਦੀ ਆ, ਕੋਈ ਵਾਸਤਾ ਹੀ ਨਹੀਂ।
ਇਹ ਜੀ ਬਹੁਤ ਬਾਈਆਂ ਦੇ ਬੰਦਿਆਂ ਦੇ ਮੈਨੂੰ ਫੋਨ ਬਹੁਤ ਆਏ ਨਾ, ਤੇ ਵੀ ਆ ਵੀਡੀਓ ਨੇ ਬੁੜੀਆਂ ਦੇ ਹੱਥ ਪੱਕਿਆ ਵਾ ਸੀਗਾ।
ਅੱਛਾ। ਠੀਕ ਆ।
ਹਾਂ ਫਿਰ ਮੈਂ ਇਕੱਲੇ ਤੇ ਮੇਰੇ ਦੇ ਕਾਸ ਬਾਹਲਾ ਪੈ ਗਿਆ, ਪਸ਼ੂ ਬਾਲੇ ਆ ਸੱਤ ਆ।
ਇੱਧਰ। ਅੱਛਾ।
ਨਾ ਇਹ ਹਾਂ ਦੋ ਦੀ ਮੋਟਰ ਹੀ ਦੱਬਣੀ ਆ
ਸਹੀ ਗੱਲ ਆ। ਚਬਾਈ ਦੇਖੋ, ਮੈਂ ਕਹਿੰਦਾ ਯਾਰ ਬਾਈ ਮਸ਼ੀਨ ਵੀ ਨਹੀਂ ਇੰਨੀ ਛੇਤੀ ਚੋਂਦੀ।
ਨਾ।
ਕਿਆ ਬਾਤ ਆ। ਚੋਣ ਦੇਖੋ, ਚਾਰੇ ਧਾਰਾਂ ਬਈ ਇੱਕ ਦੂਜੀ ਤੋਂ ਵੱਧ ਕੇ ਪੈਂਦੀਆਂ ਨੇ। ਬਾਕੀ ਬਾਲਟੀ ਦੇ ਭੱਜੀ ਆਉਂਦੀ ਆ।
ਮੈਂ ਕਹਿੰਦਾ ਜੀ ਆਪਾਂ ਨਹੀਂ ਕੱਚਾ ਪਸ਼ੂ ਵੇਚਿਆ,
ਥਾਣ ਦੇਖੋ ਬਈ, ਮੁੱਠੀ ਵਾਲਾ ਥਾਣ ਆ, ਕੋਈ ਐ ਨਹੀਂ ਹੈਗਾ ਵੀ ਛੋਟਾ ਜਿਹਾ ਚੁਰਲ ਚੁਰਲ ਕਰੀ ਜਾਊ ਹਨਾ।
ਨਹੀਂ ਨਹੀਂ ਝੂਠ ਮਾਰ ਕੇ ਵੇਚਿਆ। ਜਿਵੇਂ ਆਹ ਬੈੜ ਆ, ਆਪ ਬੰਦੇ ਕੋਲ ਹੁੰਦੀ ਬੱਚਾ ਲਾ ਕੇ ਦੇ ਦਿੰਦਾ।
ਠੀਕ ਆ।
ਆਪਾਂ ਨੇ ਇਹ ਜਿਹਾ ਕੰਮ ਕਰ
ਹਾਂ, ਚਵਾਈ ਬਈ ਵਾਕਈ ਕਮਾਲ ਆ, ਚਵਾਈ ਬਹੁਤ ਚੰਗੀ ਆ। ਲੈ ਜਿਵੇਂ ਮਰਜੀ।
ਆ। ਜਿਵੇਂ ਅੱਜ ਮੀਂਹ ਜਿਹਾ ਪੈ ਗਿਆ ਤਾਂ ਹੁਣ 20 ਤੇ ਵੀ ਵਗ ਜਾਂਦੇ ਆ, ਨਹੀਂ 9 ਲੀਟਰ ਦਾ ਜਮਾ ਨੈਟ ਆ, ਜਦੋਂ ਮਰਜੀ ਬੰਦਾ ਮੰਗਾ ਲੇ ਤੇ ਆਪਾਂ ਤਸੱਲੀਦਾਰ।
ਅੱਛਾ। 18 ਲੀਟਰ ਦੁੱਧ ਜਿਹੜਾ ਨੈਟ ਤਿਆਰ ਆ। ਬਾਈ ਕਹਿੰਦਾ ਜੇ ਮੌਸਮ ਮਾੜਾ ਜਿਹਾ ਠੰਡਾ ਹੋ ਜੇ, ਮੀਂਹ ਮੂੰਹ ਪੈ ਜੇ ਤਾਂ 20 ਲੀਟਰ ਦੁੱਧ ਦੇ ਦਿੰਦੀ ਆ। ਚਵਾਈ ਦੇਖੋ ਬਾਈ, ਕਿਆ ਬਾਤ ਆ। ਚੋਣ ਆ ਜਿਹੜਾ।
ਚਵਾਈ ਦਾ ਜੀ ਮੈਨੂੰ ਨਾ ਡਰ ਰਹਿੰਦਾ ਵੀ ਬਾਲਟੀ 'ਚ ਨਾ ਮੋਰੀ ਕਰਦੇ ਥੱਲੇ, ਐਡੀ ਮੋਟੀ ਚਵਾਈ ਆ ਬੱਚੀ ਦੀ। ਹਾਂ ਹਾਂ ਨਹੀਂ ਡਾਕਟਰ ਸਾਹਿਬ ਕਿਤੇ ਕੱਚੀ ਚਵਾਈ ਦੀ ਲੈਤੀ ਆ ਮੈਂ, ਪੂਛ ਨਾ ਮਾਰੇ ਬਾਲਟੀਆਂ।
ਅੱਛਾ ਠੀਕ ਆ। ਹਾਂ ਕੋਈ ਨੀ।
ਰਾਹ ਵੀ ਜੱਗ ਫੜਾ
ਬਾਈ ਕਹਿੰਦਾ ਡਰ ਲੱਗਦਾ ਕਿਤੇ ਬਾਲਟੀ ਚ ਮੋਰੀ ਨਾ ਹੋ ਜਾਏ।
ਦੇਖੋ ਜੀ, ਠੀਕ ਆ। ਹਾਂ ਹਾਂ, ਅਸੀਂ ਕਿਤੇ ਕੱਚਾ ਕੰਮ ਹੀ ਨਹੀਂ ਕਰਿਆ ਜੀ।
ਠੀਕ ਹੈ ਜੀ।
ਲੈ ਦੋਵਾਂ ਥਾਂ ਤੋਂ ਲੈ ਲੈ ਜਮਾ ਲੇਵਾ ਝਾੜ ਗਈ।
ਹਾਂ, ਚੋਰੋ ਬਈ। ਲੇਵਾ ਜਮਾ ਝਾੜ ਗਈ। ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਫੁੱਲ ਚੰਗੀ ਆ। ਕਿੰਨੇ ਕੁ ਲੀਟਰ ਦੀ ਬਾਲਟੀ ਹੈ ਇਹ?
ਇਹ ਜੀ 9 ਕਿਲੋ ਪੈ ਜਾਂਦਾ ਨੈਟ ਜੀ।
ਨੈਟ ਪੈ ਜਾਂਦਾ, ਜੱਗ ਵਾਲਾ ਉੱਤੇ ਰਹਿ ਜੂਗਾ।
ਹਾਂ ਹਾਂ ਜੀ, ਹਾਂ ਬਹੁਤ ਮਾੜੀ ਮੋਟੀ ਝੱਗ ਝੁੱਗ ਲਾ ਲਓ, 9 ਹੋ ਜੂ ਪੂਰਾ ਬਸ।
ਠੀਕ, ਨਾ ਹੋ ਜੂ ਪੂਰਾ।
ਹਾਂ
ਹਾਂ, 9 ਕੁ ਲੀਟਰ ਡੰਗ ਦਾ ਬਈ ਦੁੱਧ ਇਸ ਟਾਈਮ ਹਾਜ਼ਰ ਆ।
ਕੋਈ ਨਹੀਂ ਆਪਾਂ ਆਏ ਆ ਵੀ ਛੱਡ ਕੇ ਚਵਾਈ ਕਰਨੀ ਆ ਨਾ, ਜਮਾ ਜਿਵੇਂ ਪਸ਼ੂ ਹੋਣਾ ਉਵੇਂ ਤੜਕੇ ਚੋ ਕੇ ਫੇਰ ਪਾਉਣੀ ਆ ਚਵਾਈ, ਨਹੀਂ ਉਹ ਨਹੀਂ ਆਪਾਂ ਪਾਉਂਦੇ।
ਠੀਕ ਆ, ਠੀਕ ਆ ਬਾਈ। ਲੈ ਬਾਈ, ਜਿਵੇਂ ਮਰਜ਼ੀ ਚੋਲਾ, ਕਿੱਲੀ ਕਰਮ ਵਾਲੀ ਭੋਰਾ ਨਹੀਂ, ਨਿਆਣਾ ਪਾ ਲਿਆ, ਕੱਦ ਫੁੱਲ।
ਇਹਦਾ ਜੀ ਮੱਖੀ ਵੀ ਨਹੀਂ ਮੰਨਦੀ ਜੀ,
ਠੀਕ ਆ।
ਨੇ ਆ ਪਸ਼ੂ ਮੱਖੀਆਂ ਜਿਹੀਆਂ ਨਹੀਂ ਮੰਨੀ ਜਾਂਦੀਆਂ ਗਾਈਆਂ।
ਸਹੀ ਗੱਲ ਆ ਬਾਈ।
ਹਾਂ ਮੱਖੀ ਵੀ ਨਹੀਂ ਮੰਨਦੀ ਚੋਂਦਿਆਂ ਤੋਂ ਤਾਂ।
ਸਹੀ ਗੱਲ ਆ। ਚਵਾਈ ਦੇਖੋ ਬਾਈ, ਬਾਲਟੀ ਆ ਦੇਖ ਤੁਹਾਡੇ ਸਾਹਮਣੇ, ਇੱਕ ਟਾਈਮ ਦੀ ਚਵਾਈ ਆ ਇਹ। ਲੇਵਾ ਜਮਾ ਝਾੜ ਗਿਆ ਨਾ, ਲੈ ਖਾਲੀ ਕਰ ਗਈ ਲੇਵਾ, ਦੇਖੋ ਲੈ।
ਮੈਂ ਹੈ ਹੀ ਨਹੀਂ, ਹੈ ਹੀ ਨਹੀਂ ਜੀ, ਹੁਣ ਤਾਂ ਐ ਲੱਗਦਾ
ਸਹੀ ਗੱਲ ਆ ਬਾਈ।
ਇੰਨਾ ਝਾੜਦੀ ਆ।
ਕਿਆ ਬਾਤ ਆ ਬਾਈ।
ਨਾ ਨਾ
ਲੈ ਬਾਈ, ਝੱਗ ਝੁੱਗ ਮਾਰ ਕੇ ਬਾਈ ਕਹਿੰਦਾ 9 ਲੀਟਰ ਦੁੱਧ ਜਿਹੜਾ ਕੰਡੇ ਵਾਲਾ ਤਿਆਰ ਆ ਬਾਈ।
ਹਾਂ ਤਿਆਰ ਆ ਜਮਾ ਆਪਾਂ।
ਹਾਂ, ਚੰਗੀ ਆ ਬੜ, ਲੇਵਾ ਝਾੜ ਗਈ। ਅੱਗੇ ਬਾਈ ਦੂਜੇ ਨੰਬਰ ਵਾਲੀ ਦੀ ਚਵਾਈ ਕਰਦੇ ਆ। ਇਹਦੇ ਵੀ ਐਂ ਨਿਆਣਾ ਪਾਲਾ।
ਹਾਂ ਹਾਂ ਜੀ ਹਾਂ,
ਲੈ ਐਂ ਬਹਿ ਜਾ ਬਾਈ, ਕਹਿੰਦਾ ਨਿਆਣਾ ਪਾਲਾ ਮੌਜ ਨਾਲ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ ਗਾ।
ਮੈਂ ਜੀ ਠੰਡੇ ਪਸ਼ੂ ਬਾਹਲੇ ਲੈਣਾ।
ਥਣ ਦਿਖਾ ਦੇ ਬਾਈ ਨੇੜ ਤੋਂ, ਚਾਰੇ ਥਣ ਇੱਕੋ ਜਿਹੇ।
ਲੈ ਦੇਖੋ ਜੀ, ਲੈ
ਕਿਆ ਬਾਤ ਆ, ਮੁੱਠੀ ਵਾਲਾ ਥਣ ਹੈ ਨਾ ਵੀਰੇ।
ਮੈਂ ਕਹਿੰਦਾ ਜੀ ਅੰਤ ਹੀ ਨਹੀਂ ਕੋਈ ਜੀ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਲੈ ਬਾਲਟੀ ਬਾਈ ਖਾਲੀ ਹੈ, ਚੋਦੋ ਕੋਈ ਨਹੀਂ, ਚਵਾਈ ਕਰ ਦੋ ਜੀ। ਦਿਖਾ ਦੇ ਬਾਈ ਧਾਰਾਂ ਧੂਰਾਂ ਨੇੜ ਤੋਂ। ਮੈਂ ਕਹਿੰਦਾ ਚੋਣ ਯਾਰ ਇਹਦਾ ਵੀ ਉਹਦੇ ਵਰਗੇ ਹੀ ਆ ਨਾ ਬਾਈ।
ਮੈਂ ਕਹਿੰਦਾ ਜੀ ਮੈਂ ਗੁਲਾਬੀ ਥਣ ਲੈਣਾ, ਜਿਵੇਂ ਅਗਲਾ ਲੰਬਰਾਂ ਵਾਲੀ ਕੁੜੀ ਨਹੀਂ ਮੰਗਦਾ, ਬਾਈਂਦਾਂ ਵਾਲੀ, ਉਵੇਂ ਲੈਣਾ ਮੈਂ ਗਾਂ ਦਾ ਗੁਲਾਬੀ ਥਣ ਦੀ।
ਕੱਟ ਦੇ ਥੋੜਾ। ਲੈ ਬਾਈ, ਚਵਾਈ ਚੂਈ ਇਹਦੀ ਵੀ ਫੁੱਲ ਚੰਗੀ ਆ ਬਾਈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂਗਾ।
ਆਪਣੀ ਗਾਂ ਜੀ ਮੱਖੀ ਵੀ ਨਹੀਂ ਮੰਨੂਗੀ, ਮੈਂ ਇਹ ਜੀ ਠੰਡੀ ਗਾਂ ਲੈਣਾ।
ਠੀਕ ਆ।
ਨਹੀਂ ਆਮ ਗਾਂ ਮੱਖੀਆਂ ਜਿਹੀਆਂ ਨਹੀਂ ਮੰਨੀ ਜਾਂਦੀਆਂ ਚਵਾਈ ਕਰਦਿਆਂ ਤੋਂ।
ਸਹੀ ਗੱਲ ਆ ਬਾਈ। ਲੈ ਬਾਈ, ਚਵਾਈ ਚੂਈ ਤਾਂ ਨੰਬਰ 1 ਹੈਗੀ। ਕਿਆ ਬਾਤ, ਚੋਣ ਬੜਾ ਚੰਗਾ ਲੱਗਿਆ ਯਾਰ ਬਾਈ, ਹਨਾ।
ਮੈਂ ਕਹਿੰਦਾ ਜੀ ਅੰਤ ਹੀ ਨਹੀਂ ਕੋਈ।
ਲੈ ਚਵਾਈ ਦੇਖੋ ਬਾਈ, ਕਿਆ ਬਾਤ ਆ, ਟੁੱਲੂ ਪੰਪ ਹੀ ਆ। ਮੈਂ ਹਜੇ ਬਾਈ ਨੂੰ ਕਹਿ ਕੇ ਹਟਿਆ, ਮੈਂ ਕਿਹਾ ਬਾਈ ਤਿੰਨਾਂ ਦੀ ਚਵਾਈ ਕਰਨੀ ਆ, ਟਾਈਮ, ਮੈਂ ਕਿਹਾ ਵੀਡੀਓ ਬਹੁਤ ਲੰਮੀ ਬਣ ਜੂ। ਬਾਈ ਕਹਿੰਦਾ ਅਗਲਾ ਇੱਕ ਦੀ ਕਰੂ, ਆਪਾਂ ਤਿੰਨ ਦੀ ਕਰਾਂਗੇ, ਇੱਕ ਬਰਾਬਰ ਆ। ਸਹੀ ਗੱਲ ਆ। ਲੈ ਬਹੁਤ ਚੰਗਾ ਚੋਣ ਆ ਬਾਈ, ਸਹੀ ਗੱਲ ਆ।
ਇਹ ਆਪਾਂ ਇਹਦਾ ਜੀ ਬੈਠੇ ਨਹੀਂ ਉੱਠੇ ਨਹੀਂ ਬਹਿਣਾ ਥੱਲੇ।
ਸਹੀ ਗੱਲ ਆ ਬਾਈ। 2 ਮਿੰਟਾਂ 'ਚ ਬੰਦਾ ਗਾਂ ਜਿਹੜੀ ਚੋ ਕੇ ਉੱਠ ਖੜਦਾ। ਲਮਾਓ ਇਹਨਾਂ ਖੜੀ ਆ, ਹਿੱਲਣਾ ਕਰਮ ਵਾਲੀ ਨੇ ਭੋਰਾ ਨੀ। ਕਿਆ ਬਾਤ ਆ।
ਬੜੀ ਚੰਗੀ ਚਵਾਈ ਆ ਨਾ ਬਾਈ।
ਮੈਂ ਕਹਿੰਦਾ ਜੀ ਅੰਤ ਹੀ ਨਹੀਂ ਕੋਈ।
ਐ ਕਹਿੰਦਾ ਗੰਨੇ ਵਰਗੀ ਧਾਰ ਆ, ਲੈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ।
ਇਹ ਵੀ ਬੈੜ ਜੀ ਪਹਿਲਣੀ ਜਾਪਦੀ ਸੀ ਆ, ਮੈਂ ਨਾ ਫੈਂਸੀਆਂ ਹੋ ਗਈਆਂ ਜਿਹਦੇ ਥਣਾਂ ਦੇ ਪਹਿਲਾਂ।
ਹੂੰ।
ਇਹਦੇ ਉਹਦਾ ਮਾੜਾ ਜਿਹਾ ਮੈਂ ਟੀਕਾ ਲਵਾ ਦਾਂ, ਉਹਦਾ ਕਰਕੇ ਮਾੜੀ ਜੀ ਮੁੜ ਗਈ।
ਅੱਛਾ।
ਹਾਂ।
ਹੂੰ। ਚੜ੍ਹਦੀ ਹੋ ਦਿਨੋਂ ਦਿਨ ਜਿਹੜੀ ਮੁੜੀ ਆ ਜਿੰਨੇ ਕੁ।
ਹਾਂ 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 ਜੀ।
ਹੂੰ।
ਇਹਦਾ ਜਿਵੇਂ ਅੱਜ ਆਪਣੇ ਬੱਦਲ ਪੈ ਗਿਆ ਹਨਾ, ਇਹਦਾ ਕੱਲ ਨੂੰ ਲਈ ਸੂਈ ਉੱਥੇ।
ਹੂੰ। ਠੀਕ ਆ। ਲੈ ਬਾਈ, ਚਵਾਈ ਚਵਾਈ ਤਾਂ ਨੰਬਰ 1 ਆ ਗਈ, ਕਿਆ ਬਾਤ ਆ। ਬਹੁਤ ਛੇਤੀ ਚਵਾਈ ਹੋਈ ਆ ਬਾਈ, ਹਨਾ।
ਮੈਂ ਤੁਹਾਨੂੰ ਦੱਸਿਆ ਜੀ, ਜਿੰਨੇ ਚਿਰ ਚ ਅਗਲੇ ਨੇ ਗੱਭਣ ਗਾਂ ਦਿਖਾਉਣੀ ਆ, ਓਨੇ ਚਿਰ ਚ ਆਪਾਂ ਤਿੰਨਾਂ ਦੀ ਚਵਾਈ ਕਰਕੇ ਪਾ ਦੇਣੀ।
ਹੂੰ ਹੂੰ।
ਓਨੇ ਚਿਰ ਚ ਆਪਾਂ ਤਿੰਨਾਂ ਦੀ ਚਵਾਈ ਕਰਕੇ ਪਾ ਦੇਣੀ ਆ।
ਸਹੀ ਗੱਲ ਆ ਬਾਈ, ਚੋਣ ਬੜਾ ਚੰਗਾ, ਚਵਾਈ ਚੰਗੀ ਆ, ਕੱਦ ਵੱਡ ਫੁੱਲ ਆ ਬਾਈ। ਲੈ ਚਵਾਈ ਬਹੁਤ ਚੰਗੀ ਆ।
ਆਪਣੀਆਂ ਗਾਈਆਂ ਜੀ ਹੋਰ ਆ।
ਹੂੰ।
ਆਪਣੀ ਗਾਂ ਨਹੀਂ ਆਏ ਚੋਂਦਿਆਂ ਤੋਂ ਝਾੜ ਝੂੜ ਦੀ ਨਾ ਮੈਂ ਕੁਛ ਕਿਸੇ ਤਰ੍ਹਾਂ ਦਾ ਦੁੱਧ ਇਹਦੇ ਥੱਲੇ ਵੀ ਓਨਾ ਹੀ ਆ ਜੀ।
ਹੂੰ। ਠੀਕ ਆ।
ਪਰ ਉਹ ਆਪਾਂ ਘੱਟ ਦੱਸਦੇ ਆਂ ਵੀ ਆਪਾਂ ਗੱਲ ਨੂੰ ਗਲਤ ਨਾ ਕੰਮ ਹੋ ਜੇ।
ਦਿਖਾ ਦੇ ਬਾਈ, ਇੱਧਰ ਦੀ ਬਾਲਟੀ ਦਿਖਾ ਦੇ, ਫੁੱਲ ਡੱਕ ਦੀ ਬਾਈ।
ਲੈ ਪੂਛ ਨੂੰ ਹੱਥ ਰੱਖ, ਪੂਛ ਮਾਰੂਗਾ।
ਹਾਂ, ਕਿਆ ਬਾਤ ਆ।
ਲੈ ਹੈ
ਲੈ ਚੋਣ ਬੜਾ ਚੰਗਾ, ਮੌਜ ਨਾਲ ਖੜੀ ਆ, ਲੈ ਹਿੱਲਣਾ ਨਹੀਂ।
ਦੁੱਧ ਜੱਗ ਚੋਲਾ ਜੱਗ ਚ ਲੈ, ਇਹਦੇ ਥੱਲੇ ਪੂਰਾ ਵੱਧ ਹੀ ਆ ਜੀ ਉਹਦੇ ਨਾਲੋਂ।
ਹੂੰ। ਇੱਧਰ ਦੇਖੋ, ਹਾਂ ਸਹੀ ਗੱਲ ਆ।
ਲੈ ਆ ਦੁੱਧ ਨਹੀਂ ਆਪਾਂ ਝੂਠ ਮਾਰ ਕੇ ਵੇਚਦੇ ਜੀ।
ਪੂਰਾ ਵੱਧੀ ਆ, ਸਹੀ ਗੱਲ ਆ ਬਾਈ, ਹਨਾ।
ਹਾਂ
ਤੇ ਲੇਵਾ ਜਮਾ ਝਾੜ ਗਈ, ਕਿਆ ਬਾਤ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਫੁੱਲ ਚੰਗੀ। ਬਾਕੀ ਯਾਰ ਵੱਡੀ ਗੱਲ ਠੰਡੀ ਸੀਲ ਆ।
ਹਾਂ ਜੀ, ਝੂਠ ਮਾਰ ਕੇ ਜੀ ਪਸ਼ੂ ਕਿਤੇ ਵੇਚਿਆ ਹੀ ਨਹੀਂ।
ਦੋਨੇ ਪਾਸੇ ਬਹਿ ਕੇ ਚਵਾਈ ਕਰ ਲੈ, ਹਿੱਲਣਾ ਕਰਮ ਵਾਲੀ ਨੇ ਭੋਰਾ ਨਹੀਂ ਲੈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ ਹੈ। ਕਿਆ ਬਾਤ ਆ ਬਾਈ।
ਭਾਵਾਂ ਜੀ ਬੁੜੀਆਂ ਨਾ ਰੋਟੀ ਲਾਹ ਕੇ ਮੁੜਿਆ ਹੁਣ ਨਿਆਣਾ ਪਵਾਏ ਤੋਂ।
ਹੂੰ। <laughs> ਠੀਕ ਆ।
ਹੈਂ,
ਹੂੰ, ਸਹੀ ਗੱਲ ਆ। ਕਿਉਂ?
ਇੱਕ ਆਪਣੀ ਆਦਤ ਹੋਰ ਆ ਜੀ, ਆਪਾਂ 2 ਦਿਨ ਪਸ਼ੂ ਆਪਦੇ ਘਰੇ ਚੈੱਕ ਕਰਕੇ ਵੇਚਦਾ।
ਹਾਂਜੀ। ਠੀਕ ਆ। ਬਾਈ ਕਹਿੰਦਾ ਪਹਿਲਾਂ ਮੈਂ 2 ਦਿਨ ਘਰੇ ਚਵਾਈ ਕਰਦਾ, ਫੇਰ ਉਸ ਤੋਂ ਬਾਅਦ ਵੀਡੀਓ ਪਾਉਣਾ।
ਹਾਂ ਹਾਂ, ਫੇਰ ਪਾਉਣਾ, ਫੇਰ ਸਵਾਦ ਆ ਜਾਂਦਾ ਮੈਂ ਤੇ ਪਸ਼ੂ ਹਿੱਲੀ ਜਾਵੇ।
ਹਾਂ, ਪਹਿਲਾਂ ਦੇਖਦਾ ਵੀ ਦੁੱਧ ਕਿੰਨਾ, ਠੰਡੀ ਸੀਲ ਆ ਜਾਂ ਕਿਵੇਂ ਆ, ਹਨਾ ਬਾਈ।
ਹਾਂ ਜੀ, ਉਧਰ ਤੇ ਕੈਮਰੇ 'ਚ ਲੱਤਾਂ ਮਾਰੀ ਜਾਵੇ, ਉਧਰ ਆਪਾਂ ਵੀਡੀਓ ਬਣਾ ਦਈਏ, ਫਾਇਦਾ ਨਹੀਂ ਉਹ ਕੰਮ ਦਾ।
ਹੂੰ। ਸਹੀ ਗੱਲ, ਸਹੀ ਗੱਲ ਆ, ਸਹੀ ਗੱਲ ਆ।
ਲੈ ਬਾਈ ਦਿਖਾ ਦੋ ਇਹਦੇ ਵੀ।
ਹਾਂ ਬਾਈ, ਲੈ ਮੈਂ ਕਹਿੰਦਾ ਹੁਣ ਐ ਲੱਗਦਾ ਜਿਵੇਂ ਦੁੱਧ ਹੀ ਨਹੀਂ ਹੈਗਾ ਬਾਈ, ਜਮਾ ਨਿਚੋੜ ਗਈ ਹੈ ਨਾ ਵੀਰੇ, ਢਿੱਲਾਂ ਢੁੱਲਾਂ ਲੈ ਫੁੱਲ ਪਾ ਗਈ ਬਾਈ।
ਲੈ ਥਾਣ ਲੇਵਾ ਦੇਖੋ, ਇਹਦੇ ਨਾਲ ਲੱਗਦਾ ਕੋਈ ਹੋਈ ਨਹੀਂਗਾ। ਲੈ ਲੈ ਹੈ ਹੀ ਨਹੀਂ ਨਾ। ਹਾਂ ਲੈ ਇੰਨਾ ਹੀ ਇਹਨੇ ਦੇ ਤਾਂ ਜਾਗੇ ਉੱਤੇ ਨਾ
ਤੇ ਕਿਆ ਬਾਤ ਆ, ਆ ਉੱਤੇ ਕਰ ਗਈ ਬਾਈ, ਬਾਲਟੀ ਫੁੱਲ ਕਰਤੀ ਸੀ। ਅੱਗੇ 3 ਨੰਬਰ ਦੀ ਚਵਾਈ ਕਰਦੇ ਆ ਬਾਈ। ਹਾਂ ਸਹੀ ਗੱਲ ਆ।
ਹਾਂ ਇੰਨਾ ਸੀਲ ਆ
ਲੈ ਬਾਈ ਠੰਡੀ ਸੀਲ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਦੇਖੋ।
ਥਣ ਇਹਦੇ ਵੀ ਬਹੁਤ ਚੰਗਾ, ਥੋੜੀ ਧੱਕ ਲੇਵੇ ਦੀ ਮੂਹਰ ਨੂੰ ਆ।
ਹਾਂ
ਲੈ ਕਿਆ ਬਾਤ ਆ, ਚਾਰੇ ਥਣ ਇੱਕੋ ਜਿਹੇ ਗੁਲਾਬੀ ਥਣ, ਮੁੱਠੀ ਵਾਲਾ ਥਣ ਹਨਾ ਬਾਈ।
ਨਾ ਮੈਂ ਕਹਿੰਦਾ ਜਮਾ ਜੀ ਇੱਕੋ ਜਿਹੇ ਪਏ ਲੈ। ਹਾਂ ਜੀ ਹਾਂ।
ਹੂੰ। ਚੋਣ ਬਾਈ ਕਹਿੰਦਾ ਇਹਦਾ ਉਦੋਂ ਨਾ ਦੋਨਾਂ ਨਾਲੋਂ ਵੀ ਤੇ ਚੰਗਾ ਹੈਗਾ, ਚੋਣ ਫਿਰ ਉਹਦੇ ਨਾਲ ਚੰਗਾ ਹੋਊਗਾ, ਤੁਹਾਡੇ ਸਾਹਮਣੇ ਦੇਖੀ ਬਾਈ।
ਨਾ
ਲੈ ਕਿਆ ਬਾਤ ਆ, ਬਾਲਟੀ ਖਾਲੀ ਆ ਵੀਰੇ, ਤੇ ਚੋਣ ਦੇਖੀ ਤੂੰ, ਲੈ ਮੈਂ ਕਹਿੰਦਾ ਯਾਰ ਬਾਈ ਕਮਾਲ ਆ ਹਨਾ।
ਨਾ ਇਹਦਾ ਹੀ ਦੋ ਦਾ ਟੁੱਲੂ ਪੰਪ ਬੰਨਿਆ ਵਾ ਇਹਨਾਂ ਦੇ ਅੰਦਰ।
ਸਹੀ ਗੱਲ ਆ ਹਨਾ।
ਹਾਂ,
ਮੈਂ ਕਹਿੰਦਾ ਬਾਈ ਕੋਈ ਰੀਸ ਨਹੀਂ ਹਨਾ ਚਵਾਈ ਦੀ। ਕਿਆ ਬਾਤ ਆ ਲੈ, ਕੱਲਾ ਕੱਲਾ ਥਣ, ਗੰਨੇ ਵਰਗੀ ਧਾਰ ਆ ਲੈ, ਨਿਬੜਦੀ ਆ ਯਾਰ ਚਵਾਈ ਹਨਾ।
ਹਾਂ, ਨਾ ਮੂਹਰੇ ਪਾਉਣ ਦੀ ਲੋੜ ਆ ਜੀ ਕੁਛ ਆਪਣੇ ਪਸ਼ੂਆਂ ਨੂੰ।
ਸਹੀ ਗੱਲ ਆ।
ਇਹਦਾ ਪਸ਼ੂ ਬਾਹਲੇ ਕਰਕੇ ਜੀ ਬਸ ਉਹ ਆ।
ਮੌਜ ਨਾਲ ਖੜੀ ਆ ਲੈ, ਕੋਈ ਐ ਨਹੀਂ ਬਈ ਵੀ ਲੱਤ ਛੱਡ ਕਰੂ ਜਾਂ ਹਿੱਲੂਗੀ। ਮੈਂ ਕਹਿੰਦਾ ਕਮਾਲ ਆ ਬਈ ਚਵਾਈ, ਨੇੜ ਤੋਂ ਬਈ ਧਾਰਾਂ ਚੈੱਕ ਕਰਵਾ ਦੇ ਲੈ। ਫੇਸਬੁੱਕ ਤੇ ਵੀਰੇ ਲਾਈਵ ਚੱਲ ਰਿਹਾ ਦੇ, ਬੜਾ ਚੰਗਾ ਚੋਣ ਆ ਹਨਾ ਯਾਰ ਬਾਈ।
ਮੈਂ ਕਹਿੰਦਾ ਜੀ ਅੰਤ ਹੀ ਨਹੀਂ ਕੋਈ।
ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੇਰਾਂ ਥਣ ਫੜ ਲੈ, ਜਮਾ ਖਾਲੀ ਕਰਕੇ ਛੱਡੂ ਬੰਦਾ ਹਨਾ ਬਾਈ।
ਹਾਂ, ਜਾਂ ਇਹਦਾ ਹੈ ਨਹੀਂ ਵੀ ਹੱਥ ਚੋਂ ਨਿਕਲੀ ਜਾਊ।
ਆਏ ਨਹੀਂ ਹੈਗਾ ਵੀ ਗਾਂ ਹਿੱਲ ਗਈ ਵੀ ਐ ਨੂੰ ਕਰ ਲਾ ਬਾਲਟੀ, ਇੱਧਰ ਨੂੰ ਕਰ ਲਾ, ਜਿੱਥੇ ਧਰ ਲਈ ਬਾਲਟੀ ਲੈ ਚੋ ਕੇ ਹਿੱਲੂ ਬੰਦਾ। ਮੁੱਲ ਤਾਂ ਜਾਇਜ਼ ਹੀ ਹੋਣਗੇ ਪਹਿਲਾਂ ਵਾਂਗੂ, ਮੁੱਲ ਬਾਈ ਕਹਿੰਦਾ ਜਾਇਜ਼ ਹੀ ਹੋਣਗੇ ਪਹਿਲਾਂ ਵਾਂਗੂ।
ਹਾਂ ਜੀ, ਹਾਂ ਹਾਂ ਜੀ, ਵੇਚਣਾ ਹੀ ਆ ਮਾਲ ਆਪਾਂ। ਆਪਾਂ ਵੀਡੀਓ ਹੀ ਉਦੋਂ ਪਾਉਂਦੇ ਆ ਜਦੋਂ ਵੇਚਣੀਆਂ। ਨਹੀਂ, ਮੈਂ ਫਾਇਦਾ ਨਹੀਂ ਕੋਈ ਵਿਚਕਾਟਾ ਕਰਨ ਦਾ।
ਸਹੀ ਗੱਲ ਆ ਬਾਈ,
ਆ ਜਿਵੇਂ ਤੁਸੀਂ ਖੜੇ ਜੀ, ਪਲੂਣਾ ਬੱਤੀਆਂ ਜਮੇ ਨਹੀਂ ਹਿਲਦਾ।
ਸਹੀ ਗੱਲ ਆ। ਲੈ ਮੌਜ ਨਾਲ।
ਨਹੀਂ ਆਪਾਂ ਬੱਚਾ ਲਾ ਕੇ ਦਿੱਤੀ ਹੈ ਜੀ ਅੱਜ ਤੱਕ।
ਅੱਛਾ,
ਨਾ ਐਂ ਕਹਿ ਕੇ ਵੇਚਾਂਗੇ ਅਗਲੇ ਨੂੰ ਵੀ ਇੰਨੇ ਦਿਨਾਂ ਦੀਆਂ ਸੂਈਆਂ ਆਹ ਦੋਨੇ ਬਹਿਣਾ ਵਾ, 20-20 ਦਿਨਾਂ ਦੀਆਂ ਸੂਈਆਂ ਵਾਂ, ਉਹ ਬਹਿੜ ਪਰਲੀ ਮਹੀਨੇ ਦੀ ਸੂਈ ਆ ਚਿੱਟੀ।
ਬੱਚਾ ਲਾਉਣ ਦਾ ਬਾਈ ਕੋਈ ਫਾਇਦਾ ਨਹੀਂ, ਗਲਤ ਕੰਮ ਕਰਨ ਦਾ ਕੋਈ ਫਾਇਦਾ ਨਹੀਂ।
ਨਾ ਨਾ ਜੀ, ਇਹੋ ਜਿਹਾ ਜ਼ੁਲਮ ਕਰਨਾ ਹੀ ਨਹੀਂ। ਨਾ, ਦੇਖ ਥਣ ਮੇਰਾ ਹਲਾ ਐਂ ਜਮਾ ਸਵਾਦ ਹੀ ਨਹੀਂ ਪੈਣਾ ਆ ਆਹ ਫੜ ਲੈ, ਦੁੱਧ ਇਹਦੇ ਥੱਲੇ ਵੀ ਓਨਾ ਹੀ ਆ।
ਮੈਂ ਜਮਾ ਨੁੱਚੜ ਗਿਆ ਬਾਈ ਥਣ ਲੈ, ਕਿਆ ਬਾਤ ਹੈ, ਜਮਾ ਨੁੱਚੜ ਗਿਆ, ਉਹ ਨਹੀਂ ਆ। ਕਿਆ ਬਾਤ ਹੈ ਯਾਰ ਬਾਈ, ਮੈਂ ਕਹਿੰਦਾ ਸਵਾਦ ਆ ਗਿਆ ਚਵਾਈ ਕਰਨ ਦਾ ਯਾਰ ਬਾਈ।
ਮੈਂ ਕਹਿੰਦਾ ਜੀ ਤੁਹਾਨੂੰ ਦੱਸਿਆ ਸੀ ਮੈਂ ਵੀ ਲੰਮੀ ਵੀਡੀਓ ਆਪਾਂ ਹੋਣ ਨਹੀਂ ਦਿੰਦੇ ਵੀ ਆਪਾਂ ਤਾਂ ਬੈਠੇ ਨਹੀਂ ਤੇ ਉੱਠੇ ਨਹੀਂ ਗਾਈਆਂ ਥੱਲੇ।
ਸਹੀ ਗੱਲ ਆ ਬਾਈ। ਸਹੀ ਗੱਲ ਆ। ਚੋਣ ਫੁੱਲ ਚੰਗਾ ਬਾਈ, ਕਿਆ ਬਾਤ।
ਨਾ
ਬਾਕੀ ਯਾਰ ਵੱਡੀ ਗੱਲ ਠੰਡੀ ਸੀਲ ਨੇ, ਦੋਨੇ ਪਾਸੇ ਬਹਿ ਜਾ ਚਵਾਈ ਕਰ ਲਾ, ਜਿੰਨਾ ਦੁੱਧ ਆ ਭਾਂਡੇ 'ਚ ਬਾਈ ਕੋਈ ਓਲਾ ਨਹੀਂ ਹਨਾ।
ਠੰਡੀ ਸੀਲ ਜੀ, ਹਾਂ ਹਾਂ ਜੀ, ਵਾਹ ਹਾਂ
ਇੱਕ ਟਾਈਮ ਚੋਲੀ, ਦੂਜੇ ਟਾਈਮ ਚਾਹੇ ਬੰਦਾ ਚੋਲੇ, ਕੋਈ ਚੱਕਰ ਹੀ ਨਹੀਂ।
ਆ ਕੇ ਚੋ ਕੇ ਲੈ ਜੇ ਜੀ, ਮੈਂ ਤਾਂ ਅਗਲੇ ਨੂੰ ਕਹਿ ਦਿੰਦਾ।
ਤੇ ਬਾਕੀ ਦੁੱਧ ਵਾਲੀਆਂ ਬੈੜਾਂ ਨੇ ਦੱਸਦੀਆਂ ਨੇ ਬਈ ਲੇਵੇ ਲੂਵੇ ਚੰਗੀਆਂ ਨਿਚੋੜ ਜਾਂਦੀਆਂ ਨੇ ਲੇਵਾ, ਖਾਸੀਅਤ ਇਹ ਹੈ ਹਨਾ ਦੁੱਧ ਵਾਲੇ ਪਸ਼ੂ ਦੀ।
ਆ ਲੈ ਆ ਜੀ, ਦੁੱਧ ਵਾਲੀ ਗਾਂ ਦਾ ਹੀ ਪਤਾ ਇੱਥੋਂ ਲੱਗਦਾ ਜੀ ਵੀ ਭਾਂਡਾ ਝਾੜਦੀ ਆ ਨਾ।
ਲੈ ਜਮਾ ਨਿਚੋੜ ਗਈ ਲੇਵਾ, ਕਿੱਡਾ ਲੇਵਾ ਸੀ ਬਈ ਹਰਾ, ਜਮਾ ਜਮਾ ਨਿਚੋੜ ਗਈ, ਝਾੜ ਗਈ ਭਾਂਡਾ। ਇਹ ਦੁੱਧ ਵਾਲੇ ਪਸ਼ੂਆਂ ਦੀਆਂ ਨਿਸ਼ਾਨੀਆਂ ਨੇ। ਬਾਕੀ ਵੱਡੀ ਗੱਲ ਠੰਡੀਆਂ ਸੀਲਾਂ, ਜਿਹੜੀ ਤੇ ਤਿੰਨਾਂ ਥੱਲੇ ਬਾਈ ਨੇ ਚਵਾਈ ਕਰੀ ਆ, ਕੋਈ ਨਹੀਂ ਹਿੱਲੀ, ਨਿਆਣਾ ਪਾਇਆ, ਕਿਆ ਬਾਤ ਆ।
ਲੈ ਦੇਖੋ ਜੀ ਆਪਾਂ ਲੈ।
ਮੈਂ ਕਹਿੰਦਾ ਬਈ ਸਿਰਾ ਗੱਲਬਾਤ ਆ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।